ਆ ਜਾਓ ਹੁਣ।
Hello guys.
Hello, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਅੱਜ ਵਲੌਗ ਬਣਾਉਣ ਦੀ ਡਿਊਟੀ ਮੇਰੀ ਲੱਗੀ ਆ। ਮਨਵੀਰ ਨੂੰ ਥੋੜਾ ਟਾਈਮ ਘੱਟ ਲੱਗਦਾ, ਕਿਉਂਕਿ ਤੁਹਾਨੂੰ ਪਤਾ ਹੀ ਆ ਕਣਕ ਦੀ ਵਾਢੀ ਚੱਲ ਰਹੀ ਆ ਬਾਹਰ, ਤੂੜੀਆਂ ਵਗੈਰਾ ਬਣਾ ਰਹੇ ਨੇ ਸਾਰੇ। ਤਾਂ ਉਹ ਮੈਨੂੰ ਕਹਿੰਦੇ ਵਲੌਗ ਤੁਸੀਂ ਬਣਾਇਆ ਕਰੋ ਜਿੰਨਾ ਚਿਰ ਮੈਂ ਬਿਜ਼ੀ ਹਾਂ ਖੇਤ। ਹੁਣ ਟਾਈਮ ਹੋ ਰਿਹਾ, ਮੈਨੂੰ ਲੱਗਦਾ 7, 7:30 ਦਾ ਟਾਈਮ ਹੋ ਰਿਹਾ ਸ਼ਾਮ ਦਾ, ਤੇ ਮੈਂ ਅੱਜ ਲੇਟ ਆਈ ਹਾਂ ਥੋੜਾ ਜਿਹਾ, 6 ਵਜੇ ਆਈ ਹਾਂ ਕੰਮ ਤੋਂ। ਹੁਣ ਮੈਂ ਬਣਾਉਣ ਲੱਗੀ ਹਾਂ ਸਬਜ਼ੀ, ਰਾਤ ਦੇ ਖਾਣੇ ਦੀ ਤਿਆਰੀ ਹੋ ਰਹੀ ਆ। ਨਾਲ ਨਾਲ ਮੈਂ ਕੱਪੜੇ ਧੋ ਰਹੀ ਸੀ, ਫਿਰ ਸਵੇਰੇ ਮੈਨੂੰ ਥੋੜਾ ਜਿਹਾ ਔਖਾ ਲੱਗਦਾ ਕੱਪੜੇ ਧੋਣਾ। ਸ਼ਾਮ ਨੂੰ ਹੀ ਧੋ ਕੇ ਫਿਰ ਮੈਂ ਰੱਖ ਦਿੰਦੀ ਹੁੰਦੀ ਹਾਂ, ਸਵੇਰੇ ਉੱਠ ਕੇ ਸੁੱਕਣੇ ਪਾ ਦਿੰਦੇ ਹਾਂ। ਅੱਜ ਆਪਾਂ ਬਣਾ ਰਹੇ ਹਾਂ ਸ਼ਿਮਲਾ ਮਿਰਚ ਦੀ ਸਬਜ਼ੀ। ਅੱਜ ਤੁਹਾਨੂੰ ਇੱਕ ਨਵੀਂ ਟ੍ਰਿਕ ਦੱਸਦੀ ਹਾਂ ਸਬਜ਼ੀ ਬਣਾਉਣ ਦੀ, ਜਿਹੜੀ ਕਿ ਤੁਹਾਡਾ ਟਾਈਮ ਬਚਾਊਗੀ ਤੇ ਜਲਦੀ ਬਣ ਜੂਗੀ ਸਬਜ਼ੀ ਤੇ ਸਵਾਦ ਵੀ ਬਣਦੀ ਆ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ। ਆਲੂ ਤਾਂ ਮੈਂ ਪਹਿਲਾਂ ਕੱਟ ਲਏ ਸੀ, ਹੁਣ ਮੈਂ ਸ਼ਿਮਲਾ ਮਿਰਚ ਕੱਟਣ ਲੱਗੀ ਹਾਂ। ਬਸ ਕੱਟ ਕੇ ਫਿਰ ਦਿਖਾਉਂਦੇ ਆ ਤੁਹਾਨੂੰ ਸਬਜ਼ੀ ਦੀ ਨਵੀਂ ਟ੍ਰਿਕ, ਜਿਹੜੀ ਕਿ ਤੁਹਾਡਾ ਟਾਈਮ ਬਚਾਊਗੀ। ਚਲੋ ਦੇਖੋ ਜੀ, ਸ਼ਿਮਲਾ ਮਿਰਚ ਆਪਾਂ ਨੇ ਕੱਟ ਲਈ, ਇਹਦੇ ਵਿੱਚ ਆਲੂ। ਮਨਰਾਜ ਉਧਰੋਂ ਗਾਇਸ ਗਾਇਸ ਕਰ ਰਹੀ ਹੈ। ਹਾਂ, ਉਹ ਇੱਕ ਭੈਣ ਆਉਂਦੀ ਹੁੰਦੀ ਆ ਇੰਸਟਾਗ੍ਰਾਮ ਤੇ, ਮੀਨੂ ਸਰਾਨ ਸ਼ਾਇਦ ਆਹੀ ਹੈ ਉਹਨਾਂ ਦਾ ਨਾਮ, ਉਹ ਕਰਦੀ ਹੁੰਦੀ ਆ ਹੈਲੋ ਗਾਇਸ ਵੀਰੇ, ਹੈਲੋ ਗਾਇਸ ਵੀਰੇ। ਉਹ ਦੇਖ ਕੇ ਹੁਣ ਸਾਰਿਆਂ ਨੂੰ ਆਹੀ ਆਦਤ ਪੈ ਗਈ, ਹੈਲੋ ਗਾਇਸ ਵੀਰੇ, ਹੈਲੋ ਗਾਇਸ ਵੀਰੇ ਕਹਿਣ ਦੀ। ਹੁਣ ਆਪਾਂ ਨੇ ਕੀ ਕਰਨਾ, ਵਿੱਚ ਇਹਦੇ ਆਲੂ ਵੀ ਕੱਟ ਲਏ, ਆਲੂ ਨੀਚੇ ਆ, ਆਹ ਦੇਖੋ ਆਲੂ ਵੀ ਕੱਟ ਲਏ, ਵਿੱਚ ਆਪਾਂ ਨੇ ਸ਼ਿਮਲਾ ਮਿਰਚ ਕੱਟ ਲੈਣੀ ਆ। ਤੇ ਹੁਣ ਆਪਾਂ ਨੇ ਕੀ ਕਰਨਾ, ਇਹਦੇ ਵਿੱਚ ਪਿਆਜ਼ ਵੀ ਵਿੱਚੇ ਕੱਟ ਲੈਣੇ ਆ ਬਰੀਕ ਬਰੀਕ। ਇਹ ਇੱਕ ਵਾਰੀ ਆ ਗਈ ਮਨਰਾਜ। ਇੱਕ ਵਾਰੀ ਨਾ ਇਹ ਪਹਿਲਾਂ ਸਾਨੂੰ ਬਹੁਤ ਸਾਲ ਹੋ ਗਏ ਕਿਸੇ ਨੇ ਟ੍ਰਿਕ ਦੱਸੀ ਸੀ ਕਿ ਜੇ ਤੁਸੀਂ ਸੁੱਕੀ ਸਬਜ਼ੀ ਬਣਾਉਣੀ ਹੁੰਦੀ ਹੈ, ਗਾਜਰ, ਸ਼ਿਮਲਾ ਮਿਰਚ, ਬੈਂਗਣ ਕੁੱਕਰ 'ਚ, ਤਾਂ ਤੁਸੀਂ ਆਹ ਵਾਲੇ ਤਰੀਕੇ ਨਾਲ ਬਣਾ ਲਿਆ ਕਰੋ, ਕਹਿੰਦੇ ਨਾਲੇ ਤਾਂ ਤੁਹਾਡਾ ਟਾਈਮ ਬਚਦਾ ਤੇ ਨਾਲੇ ਸਵਾਦ ਵੀ ਬਣਦੀ ਹੈ ਸਬਜ਼ੀ। ਨਹੀਂ ਪੁੱਤ, ਨੋ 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 ਨੋ, ਗੰਦੇ ਹੱਥ ਨਹੀਂ ਲਾਉਣੇ। ਮਨਰਾਜ ਇੱਧਰ ਉੱਧਰ ਖੇਡੀ ਜਾਂਦਾ ਏ, ਪਹਿਲਾਂ ਇੱਧਰ ਉੱਧਰ ਹੱਥ ਲਾਈ ਜਾਂਦਾ ਏ, ਫਿਰ ਆ ਕੇ ਜਦ ਮੈਂ ਰੋਟੀ ਪਾਣੀ ਬਣਾਉਣ ਲੱਗਦੀ ਆ, ਫਿਰ ਆ ਕੇ ਕਦੇ ਆਟੇ ਨੂੰ ਹੱਥ ਲਾਉਣ ਲੱਗ ਜਾਂਦੀ ਆ, ਕਦੇ ਕਿਸੇ ਚੀਜ਼ ਨੂੰ। ਬੱਚੇ ਤਾਂ ਇਹੀ ਕਰਦੇ ਨੇ ਜੀ।
ਐਵੇਂ ਆਪਾਂ ਨੇ ਸਾਰੇ ਪਿਆਜ਼ ਇਹ 'ਚ ਕੱਟ ਲੈਣੇ ਆ, ਜਿੰਨੇ ਆਪਾਂ ਨੇ ਪਿਆਜ਼ ਪਾਉਣੇ ਆ, ਇੱਕ ਦੋ। ਇਹ ਥੋੜ੍ਹੇ ਛੋਟੇ ਪਿਆਜ਼ ਆ, ਤਾਂ ਕਰਕੇ ਤਿੰਨ ਚਾਰ ਤੋਂ ਵੱਧ ਹੈਗੇ ਨੇ ਇਹ ਪਿਆਜ਼। ਇਹਨਾਂ ਨੂੰ ਆਪਾਂ ਨੇ ਵਿੱਚੇ ਕੱਟ ਲੈਣਾ। ਅੱਜ ਮੇਰੇ ਕੋਲ ਭਾਂਡਾ ਥੋੜ੍ਹਾ ਜਿਹਾ ਛੋਟਾ ਰਹਿ ਗਿਆ, ਇਸ ਕਰਕੇ ਉੱਪਰ ਤੱਕ ਆ ਗਿਆ ਸਮਾਨ। ਮੈਂ ਘੋਲ ਕਰ ਗਈ ਦੂਸਰਾ ਭਾਂਡਾ ਚੱਕਣ ਦੀ, ਮੈਂ ਕਿਹਾ ਚੱਲ ਇਸੇ 'ਚ ਕੱਟ ਲੈਂਦੀ ਹਾਂ। ਸਮਾਨ ਹੋ ਗਿਆ ਜ਼ਿਆਦਾ ਤੇ ਹੁਣ ਇਸੇ 'ਚ ਸਾਰਨਾ ਪੈਣਾ ਆਪਾਂ ਨੂੰ।
ਹਾਂਜੀ ਜੀ। ਬਾਬਾ ਵਜਾਵਾਂਗੇ ਢੋਲ ਜੀ।
ਮਨਰਾਜ ਪੁੱਤ, ਨੋ। ਇੱਕ ਹੋਰ ਕੀ ਕਰਨਾ ਆਪਾਂ ਨੇ, ਜਿਵੇਂ ਲਸਣ ਵਗੈਰਾ ਪਾਉਣਾ ਤਾਂ ਲਸਣ ਨਹੀਂ ਆਪਾਂ ਵਿੱਚ ਪਾਵਾਂਗੇ। ਲਸਣ ਨੂੰ ਆਪਾਂ ਪਹਿਲਾਂ ਭੁੰਨਣ ਵਾਸਤੇ ਇਹਨੂੰ ਵੀ ਥੋੜ੍ਹਾ ਥੋੜ੍ਹਾ ਬਰੀਕ ਕੱਟ ਲਾਂਗੇ। ਆਹ ਦੇਖੋ, ਆਹ ਮੈਂ ਕੌਲੀ ਲਈ ਆ, ਥੋੜ੍ਹਾ ਜਿਹਾ ਇਹਦੇ ਵਿੱਚ ਬਰੀਕ ਬਰੀਕ ਲਸਣ ਕੱਟ ਲਾਂਗੇ। ਜਿਵੇਂ ਅਦਰਕ ਵਗੈਰਾ ਪਾਉਣਾ ਹੁੰਦਾ ਹੈ, ਫਿਰ ਅਦਰਕ ਵੀ ਆਪਾਂ ਇਸ ਵਿੱਚ ਕੱਟ ਸਕਦੇ ਹਾਂ ਬਰੀਕ ਬਰੀਕ। ਪਿਆਜ਼ ਤੇ ਟਮਾਟਰ ਤੇ ਮਿਰਚਾਂ, ਉਹ ਆਪਾਂ ਨੇ ਇਕੱਠਾ ਕਰ ਲੈਣਾ ਇੱਕ ਭਾਂਡੇ 'ਚ ਸਾਰਾ। ਪਾਪਾ ਕਹਿ ਕੇ ਗਏ ਤੇ। ਹੁਣ ਆਪਾਂ ਨੇ ਹਰੀ ਮਿਰਚ ਵੀ ਬਰੀਕ ਬਰੀਕ ਇਸੇ 'ਚ ਕੱਟ ਲੈਣੀ ਆ ਸਾਰੇ ਸਮਾਨ ਦੇ ਵਿੱਚ। ਇਹਦੇ ਵਿੱਚ ਆਲੂ, ਸ਼ਿਮਲਾ ਮਿਰਚ, ਹਰੀ ਮਿਰਚ, ਪਿਆਜ਼ ਤੇ ਟਮਾਟਰ, ਆਪਾਂ ਨੇ ਚਾਰ ਚੀਜ਼ਾਂ ਇੱਕ ਭਾਂਡੇ 'ਚ ਇਕੱਠੀਆਂ ਹੀ ਕੱਟ ਲੈਣੀਆਂ। ਅਲੱਗ ਤੋਂ ਭੁੰਨਣ ਦੀ ਲੋੜ ਨਹੀਂ। ਇਹ ਵਾਲਾ ਜਿਹੜਾ ਮਸਾਲਾ ਆਪਾਂ ਭੁੰਨਦੇ ਹਾਂ ਪਹਿਲਾਂ, ਇਹਦੇ ਵਿੱਚ ਆਪਾਂ ਨੇ ਪਾ ਲਈਆਂ ਹਰੀਆਂ ਮਿਰਚਾਂ ਤੇ ਹੁਣ ਆਪਾਂ ਕੱਟਾਂਗੇ ਬਰੀਕ ਬਰੀਕ ਟਮਾਟਰ।
ਬਰੀਕ ਬਰੀਕ।
ਥੋੜ੍ਹਾ ਜਿਹਾ ਉੱਪਰ ਤੱਕ ਭਰ ਗਿਆ ਭਾਂਡਾ, ਕੋਈ ਗੱਲ ਨਹੀਂ, ਇਸੇ 'ਚ ਆ ਜਾਊਗਾ ਸਮਾਨ। ਬਸ ਆਪਾਂ ਨੇ ਹੁਣ ਕੀ ਕਰਨਾ, ਲਾਸਟ ਇਹ 'ਚ ਟਮਾਟਰ ਕੱਟਣਾ, ਠੀਕ ਹੈ।
ਲਾਸਟ ਟਮਾਟਰ।
ਟਮਾਟਰ ਇੱਕ ਤਾਂ ਥੋੜ੍ਹਾ ਜਿਹਾ ਵੱਡਾ ਟਮਾਟਰ ਸੀਗਾ।
ਛੋਟਾ।
ਇਹ ਤਾਂ ਤੁਸੀਂ ਆਪਣੇ ਅਕੋਰਡਿੰਗ, ਜਿਵੇਂ ਤੁਹਾਡੀ ਕਿੰਨੀ ਕੁ ਸਬਜ਼ੀ ਹੁੰਦੀ ਆ, ਉਸ ਹਿਸਾਬ ਨਾਲ ਤੁਸੀਂ ਆਪਣੇ ਇਨਗਰੀਡੀਐਂਟ ਐਡ ਕਰ ਸਕਦੇ ਹੋ, ਜਿਵੇਂ ਟਮਾਟਰ ਵਗੈਰਾ, ਪਿਆਜ਼ ਵਗੈਰਾ। ਮੈਂ ਇੱਕ ਟਮਾਟਰ ਥੋੜ੍ਹਾ ਜਿਹਾ ਵੱਡਾ ਸੀਗਾ, ਇੱਕ ਥੋੜ੍ਹਾ ਜਿਹਾ ਛੋਟਾ, ਡੇਢ ਕੁ ਲਾ ਲਓ ਟਮਾਟਰ ਲਏ ਨੇ।
ਚਲੋ ਜੀ, ਬਣ ਗਈ ਨਾ ਵੀਡੀਓ ਵੀ ਕਿੰਨੀ ਸੋਹਣੀ ਲੱਗ ਰਹੀ ਹੈ। ਕੁੱਕਰ ਆਪਾਂ ਨੇ ਰੱਖਤਾ। ਕੁੱਕਰ ਦੇ ਵਿੱਚ ਕੀ ਕਰਾਂਗੇ ਆਪਾਂ, ਤੇਲ ਐਡ ਕਰ ਦਾਂਗੇ ਥੋੜਾ ਜਿਹਾ। ਸਰੋਂ ਦਾ ਤੇਲ ਐਡ ਕਰਤਾ। ਆਹ ਤੇਲ ਗਰਮ ਹੋ ਜਾਵੇ, ਫਿਰ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਅੱਗੇ ਦਾ ਪ੍ਰੋਸੀਜਰ। ਆਹ ਦੇਖੋ, ਆਲੂ ਵਗੈਰਾ ਸਾਰਾ ਕੁਝ ਮਿਕਸ ਹੋਇਆ ਹੋਇਆ। ਤੇਲ ਗਰਮ ਹੋ ਜਾਵੇ ਇੱਕ ਮਿੰਟ। ਆਲੂ ਤੇਲ ਆਪਾਂ ਨੇ ਰੱਖਤਾ। ਹੁਣ ਚਲਾਇਆ ਹੋਇਆ ਆ। ਮੰਮੀ ਨੇ ਚਟਨੀ ਕੁੱਟੀ ਆ ਧਨੀਏ, ਪੁਦੀਨੇ, ਪਿਆਜ਼ ਦੀ। ਇਹ ਚੰਗੀ ਹੁੰਦੀ ਆ ਅੱਜ ਕੱਲ੍ਹ, ਜਿਵੇਂ ਪੇਟ ਵਗੈਰਾ ਦੁਖੀ ਜਾਂਦਾ। ਹੁਣ ਆਪਾਂ ਨੇ ਕੀ ਕਰਨਾ ਜੀ, ਇਹਦੇ ਵਿੱਚ ਲਸਣ ਮੈਂ ਵਿੱਚੇ ਪਾਤਾ ਸੀ, ਆ ਦਿਖ ਰਿਹਾ ਹੋਊਗਾ ਹੁਣ। ਵਿੱਚ ਬਰੀਕ ਬਰੀਕ ਜਿਹੜਾ ਕੱਟਿਆ ਹੋਇਆ ਸੀ ਉਹ ਲਸਣ ਪਾਤਾ। ਆ ਜਿਹੜਾ ਮਟੀਰੀਅਲ ਆ ਇਹਨੂੰ ਵਿੱਚ ਇਹਦੇ ਐਡ ਕਰ ਦੇਣਾ, ਸ਼ਿਮਲਾ ਮਿਰਚ, ਪਿਆਜ਼ ਤੇ ਟਮਾਟਰ। ਆਹ ਦੇਖੋ, ਵਿੱਚ ਦਿਖ ਰਿਹਾ ਹੁਣ ਹੋਊਗਾ ਤੁਹਾਨੂੰ ਸਾਰਾ ਸਮਾਨ ਇਹਦੇ। ਆਪਾਂ ਨੇ ਕੀ ਕਰਨਾ, ਆਹ ਸਾਰਾ ਇਕੱਠਾ ਹੀ ਐਡ ਕਰ ਦੇਣਾ ਇਹਦੇ ਵਿੱਚ, ਅਲੱਗ ਅਲੱਗ ਤੋਂ ਭੁੰਨਣ ਦੀ ਲੋੜ ਨਹੀਂ ਹੈਗੀ ਸਮਾਨ ਨੂੰ। ਤੇ ਹੁਣ ਇਹਨੂੰ ਆਪਾਂ ਮਿਕਸ ਕਰ ਦੇਣਾ ਥੋੜਾ ਜਿਹਾ ਕੜਛੀ ਨਾਲ, ਤਾਂ ਕਿ ਪ੍ਰੋਪਰ ਜਿਹੜੇ ਹੈਗੇ ਸਾਰਾ ਸਮਾਨ ਸਬਜ਼ੀਆਂ ਤੇ ਲੱਗ ਜਾਵੇ। ਹੁਣ ਇਹਨੂੰ ਥੋੜੀ ਦੇਰ ਆਪਾਂ ਨੇ ਢੱਕ ਕੇ ਰੱਖ ਦੇਣਾ। ਲਓ ਜੀ, ਨਾਲ ਦੀ ਨਾਲ ਆਪਾਂ ਨੇ ਆਟਾ ਛਾਣ ਲੈਂਦੀ ਹਾਂ, ਆਟਾ ਗੁੰਨ ਲੈਂਦੀ ਹਾਂ ਮੈਂ। ਇੰਨੇ ਸਬਜ਼ੀ ਨੂੰ ਥੋੜਾ ਜਿਹਾ ਸੇਕ ਲੱਗ ਜਾਵੇ। ਵਿੱਚ ਵਿੱਚ ਇਹਨੂੰ ਹਿਲਾ ਕੇ ਬਸ ਦੇਖ ਲਿਆ ਵੀ ਹਾਂ, ਜਦੋਂ ਥੋੜਾ ਜਿਹਾ ਐਵੇਂ ਲੱਗਿਆ ਨਾ ਵੀ ਹਾਂ ਥੋੜੀ ਜਿਹੀ ਨਰਮ ਜਿਹੀ ਹੋ ਗਈ, ਸੌਟੇ ਜਿਹੀ ਹੋ ਗਈ, ਫਿਰ ਇਹਨੂੰ ਦੇਖੋ ਸਬਜ਼ੀ ਆਪਣੀ ਐਵੇਂ ਹੋਊਗੀ, ਥੋੜੀ ਜਿਹੀ ਸਮਾਨ ਸੌਟੇ ਜਿਹਾ ਹੋ ਗਿਆ ਥੋੜਾ ਜਿਹਾ। ਹੁਣ ਆਪਾਂ ਨੇ ਕੀ ਕਰਨਾ ਹੈ, ਇਹਦੇ ਵਿੱਚ ਲੂਣ ਮਿਰਚ ਐਡ ਕਰ ਦੇਣਾ। ਹੁਣ ਆਪਾਂ ਨੇ ਇਹਦੇ ਵਿੱਚ ਪਾਣਾ ਹੈ ਲੂਣ ਮਿਰਚ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਲੂਣ। ਇਹ ਤੁਸੀਂ ਆਪਣੇ ਅਕੋਰਡਿੰਗ, ਜਿਵੇਂ ਕੋਈ ਘੱਟ ਵੱਧ ਖਾਂਦਾ ਹੈ, ਉਵੇਂ ਪਾ ਸਕਦੇ ਹੋ। ਹੁਣ ਪਾਣੀ ਆ ਲਾਲ ਮਿਰਚ। ਵੈਸੇ ਤਾਂ ਮੈਂ ਹਰੀ ਮਿਰਚ ਵੀ ਪਾਤੀ, ਪਰ ਉਹ ਥੋੜੀ ਜਿਹੀ ਘੱਟ ਕੌੜੀ ਆ, ਤਾਂ ਕਰਕੇ ਥੋੜੀ ਜਿਹੀ ਲਾਲ ਮਿਰਚ ਵੀ ਐਡ ਕਰਤੀ। ਤੇ ਆਪਾਂ 1.5 ਕੁ ਚਮਚ ਹਲਦੀ ਦਾ ਐਡ ਕਰਾਂਗੇ।
ਤੇ ਉਸ ਤੋਂ ਬਾਅਦ ਇਹਨੂੰ ਸਾਰੀ ਚੀਜ਼ਾਂ ਨੂੰ ਮਿਕਸ ਕਰ ਦਾਂਗੇ। ਸਾਰੀਆਂ ਚੀਜ਼ਾਂ ਨੂੰ ਮਸਾਲੇ ਚੰਗੀ ਤਰ੍ਹਾਂ ਲੱਗ ਜਾਣ, ਸਾਰੀ ਸਬਜ਼ੀ ਨੂੰ ਮਿਕਸ ਕਰਤਾ। ਤੇ ਹੁਣ ਆਪਾਂ ਨੇ ਕਰ ਦੇਣਾ ਹੈ ਕੁੱਕਰ ਦਾ ਢੱਕਣ ਬੰਦ ਕਰ ਦੇਣਾ, ਸਾਰੇ ਮਸਾਲੇ ਪਾ ਕੇ। ਹੁਣ ਇਹਨੂੰ ਆਪਾਂ ਇੱਕ ਜਾਂ ਦੋ ਸੀਟੀ ਲਵਾਵਾਂਗੇ ਤਾਂ ਕਿ ਜਿਹੜੀ ਸਬਜ਼ੀ ਆ ਚੰਗੀ ਤਰ੍ਹਾਂ ਪੱਕ ਜਾਵੇ। ਇਹ ਜਿਹੜਾ ਹੈਗਾ ਸਭ ਤੋਂ ਸੌਖਾ ਤਰੀਕਾ ਸੁੱਕੀ ਸਬਜ਼ੀ ਬਣਾਉਣ ਦਾ, ਚਾਹੇ ਤੁਸੀਂ ਬੈਂਗਣ ਬਣਾ ਰਹੇ ਹੋ, ਚਾਹੇ ਤੁਸੀਂ ਗਾਜਰਾਂ ਬਣਾ ਰਹੇ ਹੋ, ਜਿਹੜੀ ਵੀ ਸੁੱਕੀ ਸਬਜ਼ੀ ਤੁਸੀਂ ਕੁੱਕਰ 'ਚ ਬਣਾਉਣੀ ਹੈ ਤਾਂ ਉਹ ਤੁਸੀਂ ਐਵੇਂ ਬਣਾ ਸਕਦੇ ਹੋ। ਇਹ ਬਹੁਤ ਵਧੀਆ ਤੇ ਸੌਖਾ ਤਰੀਕਾ, ਨਾਲੇ ਇਹਦੇ ਨਾਲ ਸਬਜ਼ੀ ਟੇਸਟੀ ਬਹੁਤ ਬਣਦੀ ਹੈ। ਤੇ ਮੈਂ ਤਾਂ ਜਦੋਂ ਬਣਾਉਂਦੀ ਹਾਂ, ਮੈਂ ਇਹੀ ਬਣਾਉਂਦੀ ਹਾਂ। ਇੱਕ ਵਾਰੀ ਸੁੱਖੋ ਦੇ ਭੂਆ ਜੀ ਆਏ ਹੋਏ ਸੀ, ਉਹ ਕਹਿੰਦੇ ਮੈਂ ਦੇਖ ਰਹੀ ਸੀ, ਕਹਿੰਦੇ ਤੈਨੇ ਸਾਰਾ ਸਮਾਨ ਇਕੱਠਾ ਹੀ ਕੱਟ ਲਿਆ, ਪਰ ਜਦੋਂ ਉਹਨਾਂ ਨੇ ਸਬਜ਼ੀ ਖਾਧੀ ਤਾਂ ਬਹੁਤ ਸਵਾਦ ਲੱਗੀ। ਤੁਸੀਂ ਵੀ ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੇਖਿਓ। ਤੁਹਾਨੂੰ ਦਿਖਾਉਂਦੇ ਹਾਂ ਫਿਰ ਇਹਨਾਂ ਦਾ ਰਿਵਿਊ।